ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਕੀ ਹਾਲ ਚਾਲ ਜੀ? ਤੇ ਅਸੀਂ ਸਾਰੇ ਠੀਕ ਆ ਤੇ ਅੱਜ ਬੱਚੇ ਮਿਲਣ ਆਏ ਸੀ ਭਾਜੀ ਹੁਣੀ ਲੈ ਕੇ ਆਏ ਸੀਗੇ ਤੇ ਰਾਤ ਦੇ।
ਰਾਤ ਦੇ ਆਏ ਜੀ।
ਤੇ ਬੱਚੇ ਬੜੇ ਖੁਸ਼ ਵਾ ਘਰ ਤੇ ਇਹਨਾਂ ਵੱਲ ਵੇਖ ਕੇ ਫਿਰ ਹੁਣ ਸਾਡਾ ਵੀ ਜੀ ਲੱਗਾ ਰਹਿੰਦਾ ਵਾ ਇੱਥੇ।
ਹਾਂ ਇੱਧਰ ਤਾਂ ਇਹ ਘਰ ਤੇ ਬੜੇ ਖੁਸ਼ ਆ ਇੱਥੇ ਬੜਾ ਸਤਾਉਂਦੇ ਜੀ।
ਆਹੋ।
ਇੱਥੇ ਜ਼ਿਆਦਾ ਸਤਾਉਂਦੇ।
ਸਾਨੂੰ ਵੀ ਹੁੰਦਾ ਵਾ ਵੀ ਘਰੇ ਹੀ ਚੱਲ ਜਾਣ ਤੇ ਚੰਗੀ ਗੱਲ ਵਾ। ਤੇ ਸਾਰਿਆਂ ਤੋਂ ਵੱਡਾ thank you ਭਾਜੀ ਦਾ ਦੀਦੀ ਦਾ ਜਿਹੜਾ ਇੰਨਾ ਸਾਰਾ ਘਰ ਸਾਂਭਣ ਡੇ ਆ ਮਗਰੋਂ। ਦੋਵਾਂ ਘਰਾਂ ਦਾ ਕੰਮ ਸਾਰਾ ਹੁਣ ਦੀਦੀ ਦੇ ਸਿਰ ਤੇ ਆਇਆ ਵਾ।
ਨਹੀਂ ਸਾਡਾ ਫਰਜ਼ ਬਣਦਾ ਕਿ ਸਾਹਮਣੇ ਦੀ ਗੱਲ।
ਤੇ ਬੱਚਿਆਂ ਦਾ ਵੀ ਜੀ ਲੱਗਾ ਵਾ।
ਸਭ ਤੋਂ ਵੱਡਾ ਸਭ ਤੋਂ ਵੱਡਾ ਧੰਨਵਾਦ ਆ ਵੱਡੇ ਭਰਾ ਦਾ।
ਇਹ ਠੀਕ ਹੈ।
ਹੈ? ਇਹ ਸਾਡੀ ਮਾਸੀ ਦਾ ਪੁੱਤ ਮਾਂ ਜਾਇਆ।
ਹਮ ਪਿਓਾਂ ਦੇ ਬਰਾਬਰ ਆ।
ਭਰਾਵਾਂ ਦੇ ਬਰਾਬਰ ਹੈ। ਇਹ ਸਾਡਾ ਨਾਲ ਲੜ ਵੀ ਪੈਂਦਾ ਝਿੜਕ ਵੀ ਲੈਂਦਾ ਹੈ ਸਾਰੀਆਂ ਗੱਲਾਂ।
ਤੇ ਮੈਂ ਤੇ ਵੀਰ ਦਿਨ ਚ 10 12 ਵਾਰੀ ਲੜ ਪੈਂਦੇ ਆ। ਭਾਂਡੇ ਸਾਫ਼ ਕਰਨ ਤੇ ਲੜ ਪਈਦਾ ਸੀ।
ਤੇ ਇਹ ਥੋੜੇ ਜਿਹੇ ਸਾਧੂ ਸੁਭਾਅ ਦੇ ਬੰਦੇ ਆ ਸਮਾਜ ਸੇਵਕ ਜਿਹਨੂੰ ਕਹਿੰਦੇ ਆ। ਤੇ ਅਸੀਂ ਥੋੜੇ ਜਿਹੇ ਉਦਾਂ ਦੇ ਤੁਹਾਨੂੰ ਗੱਲਾਂ ਕਰ ਲੈਂਦੇ।
ਮੈਂ ਅੱਗੇ ਕਹਿਣ ਡਈ ਵੀ ਨਾ ਮਤਲਬ ਰਿਸ਼ਤੇਦਾਰੀ ਦੇ ਵਿੱਚ ਇੱਕ ਬੰਦਾ ਹੋਣਾ ਚਾਹੀਦਾ ਵੀਰ ਵਰਗਾ।
ਬਿਲਕੁਲ ਬਿਲਕੁਲ।
ਹਨਾ? ਜਿਹੜਾ ਜਿਹਨੂੰ ਪਤਾ ਹੋਵੇ ਆ ਸਾਨੂੰ ਵੀ ਸਾਨੂੰ ਕਿਤੇ ਵੀ ਲੋੜ ਪਈ ਤੇ ਅਸੀਂ ਉਹ ਵੀਰ ਨੂੰ ਆਵਾਜ਼ ਮਾਰ ਕੇ ਤੇ ਕਿਤੇ ਖੜ ਸਕਦੇ।
ਇਹਨਾਂ ਤੋਂ ਆਵਾਜ਼ ਮਾਰਨ ਦੀ ਲੋੜ ਵੀ ਨਹੀਂ ਪੈਂਦੀ।
ਆਹੋ।
ਇਹਦੇ ਇਹਦੇ ਸੁੱਤਿਆਂ ਨੂੰ ਜਗਾਉਣ ਵਾਲੇ ਆ। ਹੈ?
ਨਾਲੇ ਪਤਾ ਕੀ ਹੁਣ ਆਪਣੀ ਜਿਹੜੀ ਆ ਉਹ ਸੇਵਾ ਮੁਕਤੀ ਹੋ ਗਈ ਆ ਨਾ ਇਹਨਾਂ ਦੀ ਜੌਬ ਤੋਂ।
ਬੱਚੇ ਵਿਆਹੇ ਆ।
ਤੇ ਬੱਚੇ ਵੀ ਵਿਆਹੇ ਗਏ ਆ ਹੁਣ ਇਹ ਆ ਸਮਾਜ ਸੇਵੀ।
ਨਹੀਂ ਜਦੋਂ ਜੋਬ ਕਰਦੇ ਸੀ ਉਦੋਂ ਵੀ ਇਹਨਾਂ ਦਾ ਸੁਭਾਅ ਏਦਾਂ ਦਾ ਹੀ ਸੀਗਾ।
ਉਦੋਂ ਵੀ ਕਰਦੇ ਸੀ ਹਾਂ ਉਦੋਂ ਵੀ ਕਰਦੇ ਸੀਗੇ। ਮਤਲਬ ਹੀਰਾ ਬੰਦਾ ਵਾ।
ਪੰਜਾਬ ਦਾ।
ਬੰਦਾ ਨਹੀਂ ਸਾਡਾ।
ਨਹੀਂ ਨਹੀਂ ਪੰਜਾਬ ਤੇ ਕਹਿ ਸਕਦੇ ਤੇ ਮਤਲਬ ਕੋਈ ਕੇਅਰ ਕਰਨੀ ਸਿੱਖਦੇ ਇਹਨਾਂ ਕੋਲ ਬੜਾ ਕੁਝ ਸਿੱਖਣ ਨੂੰ ਮਿਲਦਾ ਇਹਨਾਂ ਕੋਲ।
ਹਾਂ ਤੇ ਤੁਹਾਡਾ ਵੀ ਤੁਸੀਂ ਵੀ ਹੀਰਿਆਂ ਚ ਹੀ ਆਉਣ ਡੇ ਜੇ ਜਿਹੜਾ ਤੁਸੀਂ ਹਨਾ ਸਾਡੀ ਇੰਨੀ ਹੈਲਪ ਕਰਨ ਡੇ ਮਤਲਬ ਬੋਲੋ ਕੁਛ।
ਸਿੱਖਦੇ ਨਹੀਂ ਨਹੀਂ।
ਇਹ ਥੋੜੀ ਗੱਲ ਹੁੰਦੀ ਇਹ ਨਹੀਂ ਹੈਗਾ ਇਹ ਤੇ ਗੱਲ
ਲੈ ਇਹ ਇਹ ਸਾਡੀ ਇਹ ਸਾਡਾ ਤਾਂ ਫਰਜ਼ ਵਾ। ਕਿਤੇ ਮਾਂ ਜਾਏ ਕਿਤੇ ਜਿਹਦੇ ਭਰਾ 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 ਦੇ ਨਾਲ ਭਰਾ ਨਾਲ ਖੜੂ ਤੇ ਕੌਣ ਖੜੂ?
ਹਾਂ।
ਹੈ?
ਤੇ ਅੱਜ ਤੱਕ ਨਹੀਂ ਅਸੀਂ ਮਤਲਬ ਸੋਸ਼ਲ ਮੀਡੀਆ ਤੇ ਨਹੀਂ ਦੱਸਿਆ ਵੀ ਸਾਡੀ ਬੜੀ ਬਣਦੀ ਆਪਸ ਵਿੱਚ ਜਾਂ ਇਹ ਭਰਾ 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 ਕਦੀ ਲੜੇ ਨਹੀਂ ਆ ਹਨਾ। ਪਰ ਇਹ ਆ ਵੀ ਕਈ ਕਈ ਗੱਲਾਂ ਜਿਹੜੀਆਂ ਨਾ ਅਹ ਦੱਸਣੀਆਂ ਵੀ ਬਣਦੀਆਂ ਵਾ ਵੀ ਕਦੀ ਨਹੀਂ ਲੜ ਕੇ ਵੇਖਿਆ ਇਹਨਾਂ ਦੋਵਾਂ ਭਰਾਵਾਂ ਨੇ ਵੀਰ ਵੀਰ ਵਿੱਚ ਚਲ ਗਿਆ ਦੱਸ ਅਸੀਂ ਝੂਠ ਬੋਲਿਆ
ਤੇ ਲੜੇ ਵੀ ਨਹੀਂ ਅਸੀਂ ਲੜੇ ਵੀ ਨਹੀਂ ਹੈਗੇ।
ਨਹੀਂ ਨਹੀਂ ਮੈਂ ਇੱਥੇ ਮੈਂ ਇੱਥੇ ਇੱਥੇ ਮੈਂ ਕੁਝ
ਵਾ।
ਨਹੀਂ ਉਹ ਵੈਸੇ
ਲੈਣ ਮੈਂ ਕੁਝ ਲੈਣ
ਤੇ
ਤੇ ਨਾ ਹੀ ਅੱਜ ਤੱਕ ਇਹਨੂੰ ਮੈਂ ਕਦੀ ਕੋਈ ਕੰਮ ਗਿਆ ਸੀ ਨਿੱਕੇ ਹੁੰਦੇ। ਆ ਡੈਡੀ ਸਾਡੇ ਬਾਹਰ ਇਹ 14 15 ਸਾਲ ਸਾਰੀ ਜ਼ਿੰਮੇਵਾਰੀ ਆਪ ਸਿਰ ਤੇ ਪਾਈ ਇਹ ਵਿਹਲਾ ਹੀ ਫਿਰਦਾ ਰਿਹਾ ਤੇ ਵਿਹਲੇ ਨੇ ਬਿਮਾਰੀ ਲਵਾ ਲਈ।
ਆਹੋ।
ਜੇ ਕੰਮ ਕਰਦੇ ਤਾਂ ਪਤਾ ਤੇ ਬਿਮਾਰੀ ਨਾਲ ਲਾਉਂਦਾ ਰਿਹਾ।
ਆਹੋ।
ਆ ਮਨਵੀਰ ਕਹਿੰਦੀ ਦੀ ਇਹਦੇ ਸਿਰ ਤੇ ਜ਼ਿੰਮੇਵਾਰੀ ਪਾਓ ਜ਼ਿੰਮੇਵਾਰੀ ਪਾਓ। ਮੈਂ ਇਹਨੇ ਜ਼ਿੰਮੇਵਾਰੀ ਹੋਰੀ ਪਾਤੀ।
ਹਮ। ਐਸ਼ ਕੀਤੀ ਹੈ ਮਨਜੋਤ ਸਿੰਘ ਨੇ ਇਹ ਕਹਿੰਦੇ ਮੈਂ ਕਰਮਾਂ 'ਚ ਸੁੱਖ ਲਗਾ ਕੇ ਆਇਆ ਵਾਂ ਹਨਾ।
ਹਾਂ। ਹਾਂ।
ਹੂੰ।
ਆਪਾਂ ਜਾਵਾਂਗੇ
ਆ ਜਗ੍ਹਾ ਸੋਖੀ।
ਇੱਥੇ ਵੀ ਰੈਸਟ ਤੇ ਹੀ ਆ ਜਵਾਨ।
ਆਹ, ਹੁਣ ਤਾਂ ਬੜਾ ਔਖਾ ਵਾ।
ਹਾਂ, ਨਹੀਂ ਅੱਗੇ ਨੂੰ ਬੜਾ ਠੀਕ ਆ ਹੁਣ।
ਅੱਜ ਸਵੇਰੇ ਵੇਖਿਆ ਮੈਂ ਉੱਥੇ ਡਈ ਸੀ ਨਾ ਸੈਰ ਕਰਨ। ਮ- ਮੈਂ ਪਹਿਲਾਂ ਵੇਖ ਕੇ ਮੈਂ ਡਰ ਹੀ ਗਈ ਮੈਂ ਪਤਾ ਨਹੀਂ ਕੌਣ ਆ ਗਿਆ ਵਾ ਤੇ ਉਹ ਚਾਦਰ ਲਪੇਟੀ ਉੱਥੇ ਤੇ ਐਕਸਰਸਾਈਜ਼ ਕਰਨ ਡਿਆ।
ਹੂੰ।
ਉਹ ਕਰਕੇ ਮੈਂ ਕਿਹਾ ਟਲ ਜਾਓ ਟਲ ਜਾਓ।
ਕਿਸੇ ਨੂੰ ਕੋਈ ਯਕੀਨ ਨਹੀਂ ਕਰਦਾ ਵੀ ਇਹ ਬਿਮਾਰ ਹੋ ਗਿਆ ਹੋਊਗਾ ਜਿਹੜਾ ਸੌਂਦਾ ਵਾ ਉਹਦਾ ਕੰਮ ਕਰਿਆ ਤਾਂ ਲੈ।
ਪਾਣੀ ਦੋ ਪਾਣੀ
ਹਾਂ, ਕਿਸੇ ਨੂੰ ਯਕੀਨ ਨਹੀਂ ਹੁੰਦਾ।
ਹਾਂਜੀ ਹਮ।
ਪਾਣੀ ਪਾਣੀ
ਯਕੀਨ ਤੇ ਸਾਨੂੰ ਵੀ ਉਤਰਾ ਆਇਆ ਜਦੋਂ ਦਾਖਲ ਕਰਾਇਆ ਪਹਿਲਾਂ ਸਾਨੂੰ ਕਿਹੜਾ ਹੁੰਦਾ। ਆਹ ਹਨਾ।
ਹਾਂ ਸਹੀ ਗੱਲ ਆ। ਆਹੋ ਅਸੀਂ ਕਿਹੜਾ ਕੋਈ ਹੈ ਨਾ ਉਹ ਪਲੈਨਿੰਗ ਕਰਕੇ ਆਏ
ਨਹੀਂ ਐਕਟਿਵ ਹੀ
ਆਹੋ।
ਹਾਂ। ਸੁਮੇ ਇਹ ਚ ਪਾ ਠੰਡਾ ਵਾ।
ਤੇ ਬਾਕੀ ਹੁਣ ਆਪਣੀ ਸਿਹਤ ਦਾ ਹਾਲ ਚਾਲ ਤਾਂ ਆਪੇ ਦੱਸੂਗਾ ਇਹ।
ਨਹੀਂ ਫਰਕ ਵਾ ਬੜਾ ਕਾਫੀ ਅੱਗੇ ਨਾਲੋਂ। ਬਾ ਗੈਸ ਜੀ ਬਣਦੀ ਹੈ ਤੇ ਲੱਕ ਅੱਖ ਸੌਂ ਸੌਂ ਕੇ।
ਇਹ ਵਿਹਲੇ ਬੰਦੇ ਨਾਲ ਹੁੰਦਾ ਹੀ ਹੈ ਦਵਾਈਆਂ ਖਾਈ ਜਾਣੀ।
ਘਰੇ ਕਹਿੰਦੇ ਸੀਗੇ ਘਰੇ ਕਹਿੰਦੇ ਮੈਨੂੰ ਦੋ ਕੁ ਮਿੰਟ ਲੰਮੇ ਪੈ ਲੈਣ ਦੋ ਦੋ ਕੁ ਮਿੰਟ ਲੰਮੇ ਪੈ ਲੈਣ ਦੋ ਹੁਣ ਜੇ ਤੁਹਾਨੂੰ ਲੰਮੇ ਪੈਣ ਦੀ ਛੁੱਟ ਮਿਲੀ ਹੈ ਤੇ ਹੁਣ ਲੰਮੇ ਪਾਓ।
ਇਦਾਂ ਦਾ ਨਾ ਹੀ ਪਾਏ ਗਏ ਨੂੰ।
ਆਹੋ ਉਹ ਸੌਖਾ ਲੰਮੇ ਪੈਣਾ ਕਿਤੇ।
ਆਹ, ਰੱਬ ਕਿਸੇ ਨੂੰ ਨਾ ਪਾਏ ਵੈਰੀ ਦੁਸ਼ਮਣ ਨੂੰ ਵੀ। ਬੜਾ ਔਖਾ ਹੀ
ਹਮ, ਟੀਕਾ ਜਿਹੜਾ ਉਹ ਲਾ ਕੇ ਨਾ ਸੂਈ ਏਦਾਂ ਦਾ ਘੁਮਾਉਂਦੇ ਵਿੱਚ ਜਦੋਂ ਨਹੀਂ ਉਹ ਨਿਕਲਦਾ ਸੈਂਪਲ।
ਹੁਣ ਮਾ ਜਿਹੜੇ ਸਾਡੇ ਬੱਚੇ ਵੀ ਇਹ ਹੁਣ ਮਹੀਨੇ ਬਾਅਦ ਇੱਥੇ ਲਿਆਉਣੇ ਆ ਸਤਾਉਂਦੇ ਬਹੁਤ ਆ। ਹਾਂ, ਇਹਨਾਂ ਦਾ ਮਾੜਾ ਕਿਤੇ ਬਾਜ਼ਾਰ 'ਚ ਖੜਿਆ ਪਤਾ ਨਹੀਂ ਉਹ ਤੋਗਾ ਮੇਰੇ ਮਾਲਕਾ।
ਨਾ ਹੁਣ ਇਹਨਾਂ ਦੇ ਪੇਪਰ ਹੋਣੇ।
ਜਿਹੜੀ ਚੀਜ਼
ਇਹ ਬਸ ਰੂਮ ਤੋਂ ਬਾਹਰ ਨਿਕਲਦੇ ਇਹਨਾਂ ਨੂੰ ਜਿੱਦਾਂ ਭੁੱਲ ਜਾਂਦਾ ਫਿਰ ਪਾਪਾ ਬਿਮਾਰ।
ਉਹ ਕਹਿੰਦਾ ਕਹਿੰਦਾ ਇਹ ਮੈਨੂੰ ਗੇਮ ਲੈ ਕੇ ਦੇ ਮੈਂ ਰੋਣ ਲੱਗਾ ਹੀ ਇਹ। ਮੈਂ ਕਿਹਾ ਰੋਲਾ। ਮੈਂ ਟੋਪੀ ਲਾਉਣ ਲੱਗਾ ਮੈਂ ਲਾਲਾ ਤੇ ਮੇਰੇ ਕੱਖ ਬਣਾ ਦੱਸ ਕੇ ਗਿਆ ਵੀ ਮੈਂ ਰੋਣ ਲੱਗਾ ਹੀ ਇਹ। ਮੈਂ ਰੋਲਾ ਵੀ ਮੈਨੂੰ ਇਹ। ਤੇ ਫੇਰ ਵੀ ਆ ਕਾਰ ਇੱਕ ਲੈ ਆਈ ਆ। ਕਿਹੜੀ ਲੈ ਗਿਆ ਵਿਖਾ ਕਾਰ ਵਿਖਾ।
ਗੱਡੀ ਵਿਖਾ ਓਏ।
ਗੱਡੀ ਵਿਖਾ। ਭਰਾਵਾ ਤੇ ਜਿਹੜੀ ਪਾਰਕਿੰਗ ਦੇ ਵਿੱਚ ਜੇ BMW ਲੱਗੀ ਆ ਉਹਦੀ ਫੋਟੋ ਖਿੱਚ ਕੇ ਦਓ।
ਨਹੀਂ
ਫਿਰ ਉਹ ਦੂਜੀ ਕਿਹੜੀ ਲੱਗੀ?
ਵਿਖਾ ਗੱਡੀ ਵਿਖਾ ਗੱਡੀ ਵਿਖਾ।
ਮਰਸਡੀ।
ਮਰਸੀਡੀਜ਼ ਉਹਦੀ ਵੀ ਫੋਟੋ ਖਿੱਚ ਕੇ ਦਓ ਇਹ ਕਦੇ ਫੋਟੋਆਂ ਦਾ ਬੜਾ ਪੰਗਾ ਪੈਂਦਾ।
ਹਾਂ, ਗੱਡੀ ਵਿਖਾ ਨਾ ਉਹ।
ਘਰ ਜਾ ਕੇ ਦਿਖਾਉਣੀ ਹੁੰਦੀ ਆ ਨਾ ਇਹਨੇ।
BMW
ਹੈ?
ਤੇ
BMW ਹੁੰਦੀ ਆ?
BM
ਤੇ ਹੁਣ ਆਪਾਂ ਚੱਲੇ ਆ ਲੈ ਕੇ ਨੂੰ ਪਿੰਡ ਨੂੰ ਸਵੇਰੇ ਨੂੰ ਭੇਜ ਦੇਣਾ ਸਕੂਲ।
ਇਹਦੀ ਫੋਟੋ
ਸਵੇਰੇ ਜਾਓ ਸਕੂਲੇ।
ਹੈਂ।
ਮੰਮਾ ਇਹਦੀ ਫੋਟੋ
ਹੂੰ।
ਹੁਣ ਇਹਨਾਂ ਦਾ ਖਿਚੜੀ ਨਾਲ ਰੱਜ ਲਿਆ ਦਲੀਏ ਨਾਲ ਹੁਣ ਰਾਹ ਨਾਲ ਕੁਛ ਨਹੀਂ ਖਾਣਾ ਆਪਾਂ।
ਕਿਹਦੀ ਫੋਟੋ ਖਿੱਚੀ ਹਾਂ ਸਹੀ ਗੱਲ ਆ।
Why?
ਹੂੰ।
Give me a reason.
ਇਹ ਤਾਂ ਡਾਕਟਰ ਵੀ ਕਹਿੰਦੇ ਨਹੀਂ ਹੁਣ ਕੁਛ ਨਹੀਂ ਖਾਣਾ ਬਸ ਦਲੀਆ ਖਾਇਆ ਕਰਨਾ ਤੁਸੀਂ ਵੀ।
ਦਲੀਆ ਜਾਂ ਉਹ ਕੀ ਪੋਹਾ ਓਟਸ ਉਹ ਚੀਜ਼ਾਂ ਹਨਾ ਆਪਾਂ ਖਾਈ ਦੀ ਰੋਟੀ ਬਸ।
ਹੂੰ।
ਕਦੀ ਆਪਾਂ ਤੁਸੀਂ ਦੱਸੋ ਕਦੀ ਤੁਸੀਂ ਜਿਹੜਾ ਉਹ ਪੋਹਾ ਜਾਂ ਉਹ ਬਣਾ ਕੇ ਨਹੀਂ ਉਹ ਉਹਦੇ ਉਹਦੇ ਜਗ੍ਹਾ ਤੇ ਰੋਟੀ ਸਕਿਪ ਕੀਤੀ?
ਮੈਂ ਖਾਧਾ ਜਦੋਂ ਜਦੋਂ ਅਸੀਂ ਡੀਪੀਆਰ ਕਰਦੇ ਨਹੀਂ ਨਹੀਂ ਕੀਤੀ।
ਨਹੀਂ ਨਾ ਕੀਤੀ। ਰੋਟੀ ਤੇ ਭਲਾ ਖਾਣੀ ਖਾਣੀ ਹੋਰ ਵਾਧੂ ਜੋ ਮਰਜ਼ੀ ਤੁੰਨ ਲਈ ਹੈ?
ਪੋਹਾ ਸਵਾਦ ਹੀ ਬੜਾ ਬਣਦਾ ਵਾ ਜਦੋਂ ਪੜਨਾ ਵਾ ਡੀਪੀਐਡ ਕਰਦੇ ਹੁੰਦੇ ਉੱਥੇ ਉੱਥੇ ਸਵੇਰੇ ਸਵੇਰੇ ਨਾ ਤੇ ਪੋਹਾ ਹੀ ਮਿਲਦਾ ਹੁੰਦਾ ਸੀ।
ਹਾਂ। ਨਹੀਂ ਮੈਂ ਤੇ ਬਣਾਉਣੀ ਹੀ ਘਰ ਹੁਣ। ਹੂੰ।
ਕਿੱਥੇ?
ਮੈਨੂੰ ਤਾਂ ਆਪ ਬਣਾਉਣਾ ਆ ਗਿਆ ਸੀ ਹੁਣ ਐ ਚੰਗੀ ਤਰ੍ਹਾਂ ਪਹਿਲਾਂ ਨਹੀਂ ਏਦਾਂ ਵਧੀਆ ਜਿਹਾ ਬਣਦਾ।
ਉਹ ਇੱਕ ਵਾਰ ਮੈਂ ਘਰ ਵੀ ਟਰਾਈ ਕੀਤਾ ਸੀ, ਉਹ ਗੋਹਾ ਜਿਹਾ ਬਣ ਗਿਆ ਸੀ, ਜ਼ਿਆਦਾ ਚੌਲ ਜ਼ਿਆਦਾ ਉਬਲ ਗਏ ਜ਼ਿਆਦਾ ਉਬਲ ਗਏ ਉਹ ਜ਼ਿਆਦਾ
ਆਹੋ ਜ਼ਿਆਦਾ ਹੋ ਗਏ ਸੀ ਨਾ। ਨਹੀਂ ਉਹਨੂੰ ਨਾ ਬਸ ਪਾਣੀ 'ਚ ਭੇਂ ਕੇ ਨਾ ਤੇ ਉਹਦਾ ਤੜਕਾ ਰੱਖ ਲੈਣਾ ਵਾ ਜਿੱਦਾਂ ਪਨੀਰ ਦੀ ਭੁਰਜੀ ਬਣਾਈ ਦੀ ਹੈ ਨਾ ਓਦਾਂ ਬਣਾਈਦਾ।
ਆ ਇਦਾਂ ਹੀ ਉਹੀ ਮੈਂ ਬਾਲਣਾ ਸ਼ੁਰੂ ਕਰ ਲਿਆ ਤੇ ਉਹ ਹੋ ਗਿਆ ਇਕੱਠਾ ਹੀ।
ਨਹੀਂ ਉਬਾਲਣਾ ਨਹੀਂ ਉਹ ਤੇ ਝੱਟ ਹੀ ਬਹਿ ਜਾਂਦਾ।
ਹੂੰ। ਵਿੱਚ ਮੂੰਗ ਮੂੰਗਫਲੀ ਦੀਆਂ ਗਿਰੀਆਂ ਗੁਰੀਆਂ ਪਾਉਂਦੇ ਹੁੰਦੇ ਥੋੜ੍ਹੀਆਂ ਬਹੁਤੀਆਂ ਹਨਾ ਸਵਾਦ ਅਨੁਸਾਰ।
ਹਾਂ।
ਉਹ ਹੁਣ ਦੰਦਾਂ ਕੋਲ ਨੀ ਖਾਧੀਆਂ ਜਾਂਦੀਆਂ ਦੜਾਂ 'ਚ ਵੜ ਜਾਂਦੀਆਂ।
ਹੂੰ। ਤੇ ਬਾਕੀ ਤੁਸੀਂ ਸਾਰੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਿਓ ਚੜ੍ਹਦੀ ਕਲਾ ਜਾ ਸਿਰਫ ਤੁਹਾਡੀਆਂ ਦੁਆਵਾਂ ਦੀ ਲੋੜ ਅੱਗੇ ਨਾਲੋਂ ਕਾਫੀ ਠੀਕ ਆ। ਗੁਰੂ ਪਾਰਾ ਕਰੇ ਜਲਦੀ ਠੀਕ ਹੋਏ ਤੇ ਆਪਣੇ ਘਰ ਆਏ ਆਪਣੇ ਨਿਆਣਿਆਂ 'ਚ ਬੈਠੇ ਤੇ ਸਾਡੀ ਜਾਨ ਛੁੱਟੇ ਇਹਨਾਂ ਤੋਂ।
ਪਹਿਲੀ ਲਈ ਜਾ।
ਬਹੁਤ ਸਤਾਉਂਦੇ ਆ ਇਹ।
ਹੁਣ ਗੁਰਵਰ ਨੂੰ ਤੇ ਜਿੱਦਾਂ ਆਦਤ ਹੀ ਹੋ ਗਈ ਹੁਣ ਜੇ ਆਟੋ 'ਚ ਵੀ ਆਇਆ ਵਾ ਤੇ ਤਾਈ ਅੰਮਾ ਲਾਗੇ ਬਹਿ ਕੇ ਹੀ ਆਇਆ ਵਾ।
ਹਾਂ।
ਆਹੋ ਗੁਰਵਰ ਪੁੱਤ ਕਿਹਦਾ ਵਾ?
ਨਹੀਂ ਨਹੀਂ ਮੇਰਾ
ਤੇ ਬਹਿਨਾ ਬਹਿਨਾ ਤੇ ਤਾਈ ਅੰਮਾ ਲਾਗੇ।
ਪੁੱਤ ਤੁਹਾਡਾ ਤਾਈ
ਇੱਕ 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 ਨਹੀਂ ਕਿਹਦਾ ਪੁੱਤ ਕਿਹਦਾ ਪੁੱਤ ਇਹ ਦੱਸ ਕਿਹਦਾ ਪੁੱਤ?
ਹੈਂ? ਉਹ ਤਾਂ ਉਹ ਪੁੱਛਣ ਦੀ
ਕਿਹਦਾ?
ਨਹੀਂ ਉਹ ਸੋਨਾ ਜਿਹਾ ਬੁੱਗੋ ਦੀ।
ਹੈ?
ਮੰਮਾ ਦਾ।
ਮੰਮਾ ਦਾ ਮੰਮਾ ਦਾ ਨਹੀਂ।
ਮੇਰਾ ਨਹੀਂ ਹੈ ਫਿਰ ਮੇਰੀ ਸੰਮੀਤ ਮੇਰੀ ਮੇਰੀ ਸੰਮੀਤਾ ਹੁਣ। ਮੈਂ ਲੈ ਆਵਾਂ ਕਾਕਾ ਫਿਰ।
ਲੈ ਲਾ ਕਾਕਾ ਲੈ ਆਉਣਾ ਹੀ ਉਹਨੇ। ਕਿਹਦਾ ਵਾ? ਤੇ ਪਾਪਾ ਦਾ? ਪਾਪਾ ਦਾ ਵੀ ਹੈਗਾ।
ਅੱਛਾ ਜੀ। ਇਹ ਆ ਜੀ ਸਾਡੀ ਮਾਸੀ ਦਾ ਮੁੰਡਾ ਤੇ ਸਾਡਾ ਭਰਾ ਵੱਡਾ। ਮਤਲਬ ਇਹ ਜਦੋਂ ਦਾ ਮਨਜੋਤ ਨੂੰ ਦਾਖਲ ਕਰਾਇਆ ਜ਼ਿਆਦਾਤਰ ਇਹੀ ਇੱਥੇ ਰਿਹਾ। ਰਹਿ ਰਹਿ ਇਹਦੇ ਕੋਲ ਅਸੀਂ ਤੇ ਆਉਂਦੇ ਜਾਂਦੇ ਰਹਿੰਦੇ ਵੀ ਡਿਊਟੀ ਕਰਕੇ ਵੀ ਹਨਾ ਵੀ ਘੱਟ ਵੱਧ ਹੀ ਜ਼ਿਆਦਾ ਤੱਕ ਬੱਚੇ ਸਾਹਮਣੇ ਹੁੰਦੇ ਆ। ਤੇ ਇਹ ਤੁਹਾਨੂੰ ਦੱਸਣਗੇ ਸਾਰੀ ਵੀ ਕੀ ਹਾਲਾਤ ਆ ਇਹਦੇ ਮਨਜੋਤ ਦੇ ਮਤਲਬ ਕਿੱਦਾਂ ਦੇ ਡਾਕਟਰ ਆ ਕੀ ਕੇਅਰ ਕਰਦੇ ਆ ਸਭ ਕੁਝ। ਇਹ ਦੱਸਣਗੇ ਤੁਹਾਨੂੰ।
ਸਾਨੂੰ ਸਾਡੀ ਇੰਨੀ ਤੁਸ ਬੁੱਧੀ ਨਹੀਂ ਵੀ ਅਸੀਂ ਇਹ ਸੇਵਾ ਬਾਰੇ ਦੱਸ ਸਕੀਏ ਜਾਂ ਕਰ ਸਕੀਏ। ਅਸੀਂ ਭਗਤ ਪੂਰਨ ਸਿੰਘ ਦੀਆਂ ਕਿਤਾਬਾਂ ਨੇ ਸਾਨੂੰ ਮਜਬੂਰ ਕੀਤਾ ਵੀ ਹਰ ਚੀਜ਼ ਜਿਹਦੇ ਵਿੱਚ ਜਿਹੜਾ ਨਾ ਆਪਣੇ ਤੋਂ ਉੱਪਰ ਉੱਠ ਕੇ ਕਿਸੇ ਵੀ ਮਾਨਵਤਾ ਦੀ ਸੇਵਾ ਕਰਨੀ, ਉਹ ਆਪਣੇ ਪਰਿਵਾਰ ਦੀ ਵੱਧ ਖੁਸ਼ੀ ਤੋਂ ਬਾਅਦ ਉਹਦੇ 'ਚ ਜਿੰਨਾ ਸਕੂਨ ਮਿਲਦਾ, ਉਹ ਆਪਣੇ ਨਿੱਜ ਵਾਸਤੇ ਨਹੀਂ ਮਿਲਦਾ। ਭਗਤ ਜੀ ਜਿੰਨੀ ਨਿਗਰਾਨੀ ਪਿੰਗਲਵਾੜੇ ਦੀ ਕਰਨਾ ਜ਼ਰੂਰੀ ਸਮਝਦੇ, ਉਤਨਾ ਹੀ ਸਾਰੀ ਦੁਨੀਆ ਨਾਲ ਜੁੜੇ ਰਹਿਣਾ ਚਾਹੁੰਦੇ ਸਨ। ਜਿਵੇਂ ਉਹਨਾਂ ਨੇ ਆਪਣੇ ਮਰੀਜ਼ਾਂ ਦੀ ਹਾਲਤ ਦਾ ਪਤਾ ਹੁੰਦਾ ਤੇ ਉਨਾ ਹੀ ਭਗਤ ਭਗਤ ਜੀ ਸਰਕਾਰ ਦੀਆਂ ਡਿੱਗਦੀਆਂ ਚੜ੍ਹਦੀਆਂ ਹਾਲਾਤਾਂ ਬਾਰੇ ਗਿਆਨ ਹੁੰਦਾ। ਇਸ ਲਈ ਉਹ ਵੱਖ-ਵੱਖ ਭਾਸ਼ਾਵਾਂ ਤੇ ਅਖਬਾਰਾਂ ਵਿੱਚ ਪੜ੍ਹਦੇ ਤੇ ਕਹਿੰਦੇ, ਸਾਨੂੰ ਅੱਖਾਂ ਖੋਲ੍ਹ ਕੇ ਵਰਤਮਾਨ ਸਮੇਂ ਨੂੰ ਵੇਖਣਾ ਚਾਹੀਦਾ, ਚੁਣੌਤੀਆਂ ਵੱਲੋਂ ਅੱਖਾਂ ਨਹੀਂ ਮੀਟਣੀਆਂ ਚਾਹੀਦੀਆਂ। ਜਿੰਨੀਆਂ ਚੁਣੌਤੀਆਂ ਸਾਡੇ ਸਾਹਮਣੇ ਆ, ਉਹਨਾਂ ਦੇ ਵਿੱਚ ਸ਼ਰਤ ਲਾ ਕੇ ਬਾਜੀ ਲਾਉਣੀ ਚਾਹੀਦੀ ਹੈ। ਭਗਤ ਜੀ ਕਹਿੰਦੇ, ਜਿੰਨਾ ਦੁੱਖ ਸਾਨੂੰ ਭਾਰਤ ਦੇ ਕਿਸੇ ਸੂਬੇ ਵਿੱਚ ਭੁਚਾਲ ਆਉਣ ਤੇ ਹੁੰਦਾ, ਉਤਨਾ ਹੀ ਦੁੱਖ ਕਿਸੇ ਦੂਜੇ ਦੇਸ਼ ਵਿੱਚ ਭੁਚਾਲ ਆਉਣ ਤੇ ਹੋਣਾ ਚਾਹੀਦਾ ਹੈ। ਦੇਸ਼ ਵੱਖਰੇ ਵੱਖਰੇ ਹੁੰਦੇ ਹਨ, ਪਰ ਮਨੁੱਖਤਾ ਵੱਖ ਨਹੀਂ ਹੁੰਦੀ। ਪਿੰਗਲਵਾੜੇ ਭਗਤ ਜੀ ਜਦੋਂ ਕੋਈ ਪਿੰਗਲਵਾੜੇ ਵਿੱਚ ਮਰੀਜ਼ ਲਿਆਂਦਾ ਜਾਂਦਾ ਤਾਂ ਭਗਤ ਜੀ ਰੱਬ ਦੀ ਦਾਤ ਸਮਝਦੇ ਤੇ ਉਸ ਵੇਲੇ ਉਹ ਉਹਨਾਂ ਵੱਲੋਂ ਕੋਲੋਂ ਬੱਚਿਆਂ ਦਾ ਪਿਆਰ ਲਿਆ ਜਾਂਦਾ ਤੇ ਉਹ ਸੇਵਾ ਕਰਨ ਵਾਲੀਆਂ ਬੀਬੀਆਂ ਨੂੰ ਜਦੋਂ ਵੀ ਭਗਤ ਜੀ ਦੇ ਪਿੰਗਲਵਾੜੇ ਵਿੱਚ ਕੋਈ ਸਾਂਭਣ ਵਾਲਾ ਜਾਂ ਮਰੀਜ਼ ਜਾਂ ਬਿਮਾਰ ਹੁੰਦਾ ਤਾਂ ਭਗਤ ਜੀ ਆਪਣੀਆਂ ਸਾਂਭਣ ਵਾਲੀਆਂ ਬੀਬੀਆਂ ਨੂੰ ਉੱਚੀ ਆਵਾਜ਼ ਦੇ ਕੇ ਕਹਿੰਦੇ, ਬੀਬੀਓ, ਗੁਰੂ ਰਾਮਦਾਸ ਨੇ ਸਾਡੇ ਤੇ ਮਿਹਰ ਕਰਕੇ ਸਾਨੂੰ ਸੇਵਾ ਕਰਨ ਦੀ ਦਾਤ ਬਖਸ਼ੀ ਹੈ।
ਇਹਨਾਂ ਨੇ ਪਹਿਲੀ ਵਾਰ ਕੈਮਰਾ ਫੇਸ ਕੀਤਾ ਇਹਨਾਂ ਨੇ। ਇਹਨਾਂ ਨੂੰ ਅਸੀਂ ਕਿਹਾ ਕੁਝ ਬੋਲਿਓ। ਤੇ ਕਹਿੰਦੇ ਮੈਂ ਉਦਾਂ ਨਹੀਂ ਜ਼ਬਾਨੀ ਨਹੀਂ ਬੋਲ ਸਕਦਾ। ਇਹਨਾਂ ਨੇ ਆਪਣੇ ਪਹਿਲਾਂ ਦਿਲ ਦੇ ਵੱਲੋਂ ਜਿਹੜੇ ਨਾ ਉਹ ਕਾਪੀ ਤੇ ਨੋਟ ਕਰ ਲਏ।
ਨਹੀਂ ਇਹ ਲਾਇਬ੍ਰੇਰੀ 'ਚ ਗਏ ਸੀਗੇ।
ਲਾਇਬ੍ਰੇਰੀ ਚ ਗਏ?
ਹਾਂ ਲਾਇਬ੍ਰੇਰੀ 'ਚ ਚੱਲ ਜਾਂਦੇ ਆ ਨਾ ਤੇ
ਭਗਤ ਪੂਰਨ ਸਿੰਘ ਦੀ ਕਿਤਾਬ ਤੋਂ
ਹਾਂ।
ਭਗਤ ਪੂਰਨ ਸਿੰਘ ਜੀ ਦੀ ਕਿਤਾਬ ਪੜ੍ਹਦੇ
ਲਿਆ ਨਹੀਂ ਨਾ ਸਕਦੇ ਕਿਤਾਬ, ਨੋਟ ਕਰ ਸਕਦੇ ਹਾਂ।
ਅੱਛਾ ਤੂੰ ਉੱਥੋਂ ਉੱਥੋਂ ਨੋਟ ਕਰ ਲਏ? ਅੱਛਾ ਮਤਲਬ ਇਹ ਭਗਤ ਪੂਰਨ ਸਿੰਘ ਨੇ ਜੋ ਕਿਹਾ ਸੀ ਇਹ ਉਹ ਆ।
ਹਾਂ, ਉੱਥੋਂ ਨੋਟ ਕਰ ਲਏ।
ਤੇ ਹੁਣ
ਵੀਰ ਨੇ ਕਾਗਜ਼ਾਂ ਤੇ ਲਿਖਿਆ ਸੀ ਮੈਂ ਵੀਰ ਜੀ ਗੱਲਾਂ ਲਿਖਣ ਵਾਲੀਆਂ ਤੇ ਡਾਇਰੀ ਲਓ ਸੋਹਣੀ ਜੀ ਉਹਦੇ ਤੇ ਲਿਖੋ।
ਹਾਂ ਤੇ ਬਾਕੀ ਤੁਸੀਂ ਦੱਸੋ ਹੁਣ ਮਨਜੋਤ ਦਾ ਹਾਲ ਕੀ ਡਾਕਟਰ ਸਾਹਿਬ ਕੀ ਕਹਿੰਦੇ ਆ ਤਾਂ ਤੁਹਾਡੀ ਡਾਕਟਰਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ।
ਵੇਖੋ, ਅਸੀਂ ਸਮੁੱਚੇ ਸਟਾਫ ਦਾ ਤੇ ਸਟਾਫ ਤੋਂ ਉੱਪਰ ਜਿਨ੍ਹਾਂ ਨੇ ਮੱਤ, ਡਾਕਟਰਾਂ ਨੂੰ ਵੀ ਮੱਤ ਦੇਣ ਵਾਲੇ, ਸਭ ਗੁਣ ਤੇਰੇ ਮੈਂ ਨਾਹੀ ਕੋਈ, ਬਿਨ ਗੁਰ ਕੀਤੇ ਭਗਤ ਨਾ ਹੋਏ।
ਵਾਹ।
ਜੇ ਕੋਈ ਇੰਜੀਨੀਅਰ ਬਣਦਾ, ਕੋਈ ਪ੍ਰੋਫੈਸਰ ਬਣਦਾ, ਕੋਈ ਡਾਕਟਰ ਬਣਦਾ, ਪਰ ਜਿਹਨੇ ਉਹਨੂੰ ਬਣਾਇਆ, ਮੈਂ ਤੇ ਉਹ ਕ੍ਰੈਡਿਟ ਉਸ ਪਰਮਾਤਮਾ ਨੂੰ, ਰਾਮ ਜੀ ਨੂੰ, ਅੱਲਾ ਨੂੰ, ਖੁਦਾ ਨੂੰ ਦਿੰਦਾ, ਜਿਹਦੇ ਹੱਥ, ਜਿਹਨੇ ਕਲਮ ਫੜ ਕੇ ਜਿਹਨੇ ਸਾਨੂੰ ਇੱਥੇ ਪਹੁੰਚਾਉਣ ਦੇ ਵਿੱਚ ਸਫਲ ਹੋਏ ਆ ਔਰ ਸਾਡੀ ਪੈਰੋਂ ਪੈਰ ਪੈਰੋਂ ਪੈਰ ਇਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ। ਸਾਨੂੰ ਇੱਕ ਇੱਕ ਦੀ ਧੰਨਵਾਦ ਕਰਨ ਤੋਂ ਮੈਂ ਤੇ ਸਮਝੂੰਗਾ ਉਸ ਪਰਮਾਤਮਾ ਦਾ ਜਿਹਨੇ ਸਾਰਿਆਂ ਦੇ ਵਿੱਚ ਦਿਮਾਗ ਪਾ ਕੇ, ਕਿਤਨਾ ਵੀ ਕੋਈ ਸਿਆਣਾ ਹੋਵੇ, ਪਰ ਜਿੰਨਾ ਉਹ ਜਿਹਨੇ ਪਾਇਆ ਉਹ ਕਿੰਨਾ ਸਿਆਣਾ ਹੋਊਗਾ। ਅਸੀਂ ਉਸ ਪਰਮਾਤਮਾ ਦਾ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਵੀ ਉਹ ਸਾਨੂੰ ਅੱਗੇ ਨਾਲੋਂ ਰਿਕਵਰੀ ਮਿਲ ਰਹੀ ਆ, ਅਸੀਂ ਖੁਸ਼ ਹਾਂ। ਸਾਨੂੰ ਇਹ ਵੀ ਖੁਸ਼ੀ ਆ ਵੀ ਜੇ ਅਸੀਂ ਆਏ ਆ ਤੇ ਚਾਈਂ ਚਾਈਂ ਪਰਿਵਾਰ ਵਿੱਚ ਮਨਜੋਤ ਆ।
ਵਾਹ। ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਸਾਰਿਆਂ ਨੇ ਚਾਹਣ ਵਾਲਿਆਂ ਨੇ ਮਨਜੋਤ ਨੂੰ ਬਹੁਤ ਹੀ ਦੁਆਵਾਂ ਕੀਤੀਆਂ। ਕਿਉਂਕਿ ਦਵਾਈਆਂ ਵੀ ਫੇਰ ਲੱਗਦੀਆਂ ਜੇ ਦੁਆਵਾਂ ਦੁਆਵਾਂ ਹੋਣ ਤੇ ਹੈਂ ਅਸਰ ਫੇਰ ਕਰਦੀਆਂ। ਤੇ ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਇਦਾਂ ਹੀ ਦੁਆਵਾਂ ਕਰਿਓ ਪ੍ਰਮਾਤਮਾ ਅੱਗੇ ਅਰਦਾਸ ਕਰਿਓ ਕਿ ਜਲਦੀ ਠੀਕ ਹੋਏ ਆਪਣੇ ਪਰਿਵਾਰ ਵਿੱਚ ਬੈਠੇ ਹੈਂ ਤੇ ਪਹਿਲਾਂ ਵਾਂਗੂ ਹੀ ਆਪਣੀਆਂ ਵੀਡੀਓ ਬਣਾਏ ਹੈਂ ਤੁਹਾਡਾ ਮਨੋਰੰਜਨ ਕਰੇ ਤੇ ਸਾਨੂੰ ਵੀ ਵਧੀਆ ਲੱਗੂਗਾ। ਠੀਕ ਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।